ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਇੱਕ ਨਵੀਂ ਕਲੈਕਸ਼ਨ ਦੇ ਨਾਲ ਹੋਏ ਹਾਂ ਹਾਜ਼ਰ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਫੁਲਕਾਰੀ ਵਰਕ ਦੇ ਸੂਟ, ਬੁਟੀਕ ਵਰਕ ਦੇ ਸੂਟ ਰਹਿਣਗੇ, ਫੁਲਕਾਰੀ ਵਰਕ ਦੇ ਸੂਟ ਵੀ ਰਹਿਣਗੇ। ਅੱਜ ਅਸੀਂ ਤੁਹਾਡੇ ਵਾਸਤੇ ਸੇਲ ਲਗਾ ਰਹੇ ਹਾਂ, ਠੀਕ ਹੈ ਜੀ, ਲੋਹੜੀ ਦੇ ਮੌਕੇ ਤੇ, ਕਿਉਂਕਿ ਲੋਹੜੀ ਦਾ ਤਿਉਹਾਰ ਨਜ਼ਦੀਕ ਆ ਰਿਹਾ ਤੇ ਲੋਹੜੀ ਦੇ ਮੌਕੇ ਤੇ ਅੱਜ ਬੁਟੀਕ ਸੂਟਾਂ ਦੇ ਲਾਵਾਂਗੇ ਸੇਲ। ਬਿਲਕੁਲ ਲੋ ਪ੍ਰਾਈਸ ਦਿੱਤੇ ਜਾਣਗੇ ਤੁਹਾਨੂੰ ਸੂਟ। ਪਸ਼ਮੀਨੇ ਤੇ ਸੂਟ ਰਹਿਣਗੇ ਜੀ, ਕੋਟਰਾਈਜ਼ ਤੇ ਸੂਟ ਰਹਿਣਗੇ, ਵੈਲਵਟ ਤੇ ਸੂਟ ਰਹਿਣਗੇ ਜੀ। ਸਿਰਫ ਇਹ ਜਿਹੜੀ ਸੇਲ ਆ ਇੱਕ ਦਿਨ ਜਾਂ ਦੋ ਦਿਨ ਦੇ ਲਈ ਰਹੂਗੀ ਜੀ, ਇਸ ਤੋਂ ਬਾਅਦ ਜੋ ਪ੍ਰਾਈਸ ਹੋਊਗਾ ਜੀ ਸੇਮ ਰਹੂਗਾ। ਤੇ ਲਓ ਜੀ, ਸਭ ਤੋਂ ਪਹਿਲਾਂ ਅਸੀਂ ਤੁਹਾਡੇ ਵਾਸਤੇ ਰੈਡੀ ਕੀਤਾ ਜੀ ਫੁਲਕਾਰੀ ਵਰਕ ਦਾ ਸੂਟ, ਕਿਉਂਕਿ ਮੈਰਿਜ ਫੰਕਸ਼ਨ ਵੀ ਚੱਲ ਰਿਹਾ। ਕਈ ਮੇਰੀਆਂ ਭੈਣਾਂ ਹੁੰਦੀਆਂ ਵੀ ਲਾਈਨਿੰਗ ਵਾਲਾ ਸਟੱਫ ਨਹੀਂ ਪਾ ਸਕਦੀਆਂ, ਡਾਰਕ ਕਲਰ ਨਹੀਂ ਪਾ ਸਕਦੇ, ਹਨਾ। ਕਈ ਮੇਰੀਆਂ ਭੈਣਾਂ ਦੇ ਵੀ ਇੱਛਾ ਹੁੰਦੀ ਹੈ ਵੀ ਆਪਾਂ ਵੀ ਫੁਲਕਾਰੀ ਵਾਲੇ ਸੂਟ ਪਾਈਏ, ਪਰ ਉਹ ਜੋ ਆਪਾਂ ਥੋੜ੍ਹੇ ਜਿਹੇ ਡਾਰਕ ਕਲਰ ਦੇ ਵਿੱਚ ਲੈ ਕੇ ਆਉਣੇ ਆ, ਹਨਾ, ਗਰਲਿਸ਼ ਲੁੱਕ ਵਿੱਚ ਲੈ ਕੇ ਆਉਣੇ ਆ, ਤੇ ਉਹ ਮੇਰੀਆਂ ਭੈਣਾਂ ਨਹੀਂ ਪਸੰਦ ਕਰਦੀਆਂ, ਥੋੜ੍ਹੀਆਂ ਏਜ ਹੁੰਦੀਆਂ। ਤੇ ਉੱਦਾਂ ਦੇ ਵੀ ਅਸੀਂ ਪਸ਼ਮੀਨੇ ਤੇ ਸੂਟ ਰੈਡੀ ਕਰਤੇ ਆ ਜੀ, ਬਹੁਤ ਹੀ ਪਿਆਰੇ ਜੀ। ਲਓ ਜੀ, ਪਸ਼ਮੀਨੇ ਤੇ ਸੂਟ ਰਹੂਗਾ, ਵਿਦਆਊਟ ਲਾਈਨਿੰਗ ਸੂਟ ਬਣੂਗਾ। ਤੁਸੀਂ ਵੀ ਆਪਣਾ ਸ਼ੌਂਕ ਪੂਰਾ ਕਰ ਸਕਦੇ ਹੋ ਜੋ ਲਾਈਨਿੰਗ ਵਾਲਾ ਸੂਟ ਨਹੀਂ ਪਾ ਸਕਦੀਆਂ ਭੈਣਾਂ। ਪਸ਼ਮੀਨੇ ਤੇ ਸੂਟ ਹੈ ਜੀ। ਤੇ ਲਓ, ਇਹ ਰਹੂਗਾ ਨੈਕ ਬਣਿਆ ਹੋਇਆ, ਨੀਚੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਫੁਲਕਾਰੀ ਦਾ, ਤੇ ਵੱਡੇ ਪਣੇ ਦਾ ਪਸ਼ਮੀਨਾ ਰਹਿਣਾ। ਤੇ ਇਹ ਵਾਲਾ ਆਊਗਾ ਜੀ ਸਲੀਵਸ ਤੇ ਵਰਕ, ਬਾਹਾਂ ਦਾ ਵਰਕ ਵੀ ਦਿੱਤਾ ਗਿਆ। ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਇਹ ਵਾਲੇ ਸੂਟ ਦੀ ਅੱਠ ਸੌ, ਠੀਕ ਹੈ ਜੀ। ਅੱਜ ਤੁਹਾਨੂੰ ਸਿਰਫ ਅੱਠ ਸੌ ਦੇ ਵਿੱਚ ਇਹ ਸੂਟ ਦੇ ਰਹੇ ਹਾਂ ਪਸ਼ਮੀਨੇ ਦਾ, ਉਹ ਵੀ ਫੁਲਕਾਰੀ ਵਰਕ ਵਾਲਾ, ਠੀਕ ਹੈ ਜੀ। ਇਹ ਲੋਹੜੀ ਤੇ ਸੇਲ ਮੇਲਾ ਰਹਿਣਾ, ਇੱਕ ਦੋ ਦਿਨ ਦੇ ਲਈ ਰਹੂਗਾ ਜੀ। ਤੁਸੀਂ ਇਸ ਸੇਲ ਮੇਲੇ ਦਾ ਲਾਭ ਲੈ ਸਕਦੇ ਹੋ। ਲਓ, ਇੱਕ ਇਹਦੇ ਵਿੱਚ ਸੀਗਾ ਪਿਸਤਾ ਕਲਰ, ਪਸ਼ਮੀਨੇ ਤੇ ਪਿਸਤਾ ਕਲਰ ਸੀਗਾ। ਦੂਸਰਾ ਕਲਰ ਵੀ ਲਾਈਟ ਆਊਗਾ, ਠੀਕ ਹੈ ਜੀ, ਥੋੜਾ ਜਿਹਾ ਲਾਈਟ ਕਲਰ ਦੇ ਵਿੱਚ ਹੀ ਹੈ, ਪਰ ਕਲਰ ਬਹੁਤ ਪਿਆਰਾ ਜੀ। ਕਈ ਮੇਰੀਆਂ ਭੈਣਾਂ ਨਹੀਂ ਪਾਉਂਦੀਆਂ, ਠੀਕ ਹੈ ਜੀ। ਲਓ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਕਲਰ ਹੈ ਜੀ। ਲਓ, ਕਲਰ ਬਹੁਤ ਪਿਆਰਾ, ਵਰਕ ਵੀ ਬਹੁਤ ਪਿਆਰਾ। ਲਓ ਜੀ, ਤਰਤਾਲੀ ਤੱਕ ਲੈਂਥ ਕਰ ਸਕਦੇ ਹੋ। ਨੈਕ ਬਣਿਆ ਹੋਇਆ, ਨੀਚੇ ਬਹੁਤ ਹੀ ਡਿਜ਼ਾਈਨ ਜਾਂ ਫੁਲਕਾਰੀ ਵਾਲਾ ਸੂਟ ਬਣਿਆ ਹੋਇਆ, ਪਸ਼ਮੀਨੇ ਦਾ ਸੂਟ ਹੈ। ਮੈਰਿਜ ਫੰਕਸ਼ਨ ਵੀ ਤੁਸੀਂ ਅਟੈਂਡ ਕਰ ਸਕਦੇ ਹੋ ਇਹਦੇ ਨਾਲ, ਜਿਹੜੇ ਲਾਈਨਿੰਗ ਵਾਲਾ ਸੂਟ ਨਹੀਂ ਪਾ ਸਕਦੇ। ਇਸ ਤੋਂ ਬਾਅਦ ਡੇਲੀ ਰੂਟੀਨ ਦੇ ਵਿੱਚ ਤੁਸੀਂ ਇਹਨੂੰ ਪਾ ਸਕਦੇ ਹੋ, ਕਿਉਂਕਿ ਪਸ਼ਮੀਨੇ ਤੇ ਰੈਡੀ ਹੈ, ਕਲਰ ਵੀ ਐਦਾਂ ਦਾ, ਡੇਲੀ ਰੂਟੀਨ ਦੇ ਲਈ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਲਓ ਜੀ, ਇਹਦੀਆਂ ਆਉਣਾ ਆਹ ਵਾਲੀਆਂ ਸਲੀਵਸ ਤੇ ਵਰਕ ਆਊਗਾ ਜੀ, ਸਲੀਵਸ ਦਾ ਵਰਕ ਹੈ, ਬਹੁਤ ਹੀ ਪਿਆਰਾ ਜਿਹਾ ਵਰਕ ਰਹੂਗਾ ਜੀ। ਪ੍ਰਾਈਸ ਇਹਦੀ ਅੱਜ ਦੇ ਰਹੇ ਹਾਂ ਤੁਹਾਨੂੰ ਸਿਰਫ ਅੱਠ ਸੌ, ਠੀਕ ਹੈ ਜੀ। ਅੱਠ ਸੌ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਕੋਲੋਂ ਲੈ ਸਕਦੇ ਹੋ। ਇਸ ਤੋਂ ਬਾਅਦ ਅਸੀਂ ਤੁਹਾਡੇ ਵਾਸਤੇ ਰੈਡੀ ਕੀਤਾ ਜੀ ਵੱਡੇ ਪਣੇ ਦੀ ਕੋਟਰਾਈਜ਼ ਆ ਜੀ। ਲਓ, ਕੋਟਰਾਈਜ਼ ਤੇ ਸੂਟ ਰਹੂਗਾ ਜੀ, ਵੱਡੇ ਪਣੇ ਦੀ ਕੋਟਰਾਈਜ਼ ਰਹੂਗਾ। ਆ ਕਲਰ ਹੈ ਨਾ ਲਵੰਡਰ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਦੇਖੋ ਜੀ, ਕੋਟਰਾਈਜ਼ ਆ ਵੱਡੇ ਪਣੇ ਦੀ, ਬਹੁਤ ਜ਼ਿਆਦਾ ਵਿਦਆਊਟ ਲਾਈਨਿੰਗ ਸੂਟ ਬਣੂਗਾ ਤੇ ਸਟੱਫ ਬਹੁਤ ਫਾਈਨ ਹੈ, ਤੇ ਨਾਲ ਤੁਹਾਨੂੰ ਬਾਹਾਂ ਦਾ ਵਰਕ ਵੀ ਮਿਲੂਗਾ। ਲਓ ਜੀ, ਇਹ ਵਾਲਾ ਰਹੂਗਾ ਜੀ, ਇਹਦੀਆਂ ਬਾਹਾਂ ਦਾ ਵਰਕ, ਇਹ ਬਾਹਾਂ ਦਾ ਵਰਕ ਹੈ। ਅੱਜ ਇਹਦੀ ਪ੍ਰਾਈਸ ਤੁਹਾਨੂੰ ਦੇ ਰਹੇ ਹਾਂ ਸਾਢੇ ਅੱਠ ਸੌ, ਕੋਟਰਾਈਜ਼ ਦੇ ਸੂਟ ਦੀ ਸਾਢੇ ਅੱਠ ਸੌ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ। ਲਓ ਜੀ, ਸੇਲ ਮੇਲਾ, ਇਸ ਸੇਲ ਦਾ ਲੈ ਸਕਦੇ ਹੋ ਤੁਸੀਂ ਲਾਭ। ਤੁਹਾਨੂੰ ਅੱਠ ਸੌ ਤੱਕ, ਨੌ ਸੌ ਤੱਕ ਹਜ਼ਾਰ ਤੱਕ ਸੂਟ ਮਿਲਣਾ ਜੀ ਕੋਟਰਾਈ ਦਾ, ਸਿਰਫ ਵਰਕ ਕਰਕੇ ਦੇ ਰਹੇ ਹਾਂ ਤੁਹਾਨੂੰ। ਇਹ ਸੀ ਲਾਈਟ ਲਵੰਡਰ ਕਲਰ। ਅਗਲਾ ਆਊਗਾ ਜੀ ਬਲੂ ਸ਼ੇਡ ਦੇ ਵਿੱਚ। ਲਓ ਜੀ, ਅਗਲਾ ਕਲਰ ਆਊਗਾ ਜੀ ਬਲੂ ਸ਼ੇਡ ਦੇ ਵਿੱਚ, ਚੈੱਕ ਕਰੋ ਜੀ। ਲਓ, ਇਹ ਬਲੂ ਸ਼ੇਡ ਦੇ ਵਿੱਚ ਆਣਾ ਜੀ, ਕੋਟਰਾਈਜ਼ ਆ ਜੀ। ਬਲੂ ਸ਼ੇਡ ਦੇ ਵਿੱਚ ਵਰਕ ਹੋਇਆ, ਘੇਰਾ ਵਰਕ ਹੋਇਆ। ਉੱਪਰ ਆਪਣਾ ਜਿੱਦਾਂ ਦਾ ਮਰਜ਼ੀ ਨੈਕ ਡਿਜ਼ਾਈਨ ਕਰ ਲਓ ਜੀ, ਜਿੰਨਾ ਮਰਜ਼ੀ ਸੋਹਣਾ ਸੂਟ ਰੈਡੀ ਕਰ ਲਓ। ਬਹੁਤ ਸੋਹਣਾ ਨੈਕ ਆਉਣਾ ਜੀ ਇਹ ਵਾਲੇ ਸੂਟ ਨੂੰ ਪਾ ਕੇ, ਪੂਰਾ ਗਰਮ ਹੈ, ਵਿਦਆਊਟ ਲਾਈਨਿੰਗ ਬਣਾਓ, ਪੂਰਾ ਨੈਕ ਆਉਣਾ। ਸਟੱਫ ਸੌਫਟ ਹੈ, ਬਿਲਕੁਲ ਮੁਲਾਇਮ ਵਾਲੀ ਕੋਟਰਾਈਜ਼ ਆ ਜੀ, ਠੀਕ ਹੈ ਜੀ। ਤੇ ਲਓ, ਇਹ ਵਾਲਾ ਤੁਹਾਨੂੰ ਸਲੀਵਸ ਦੇ ਉੱਪਰ ਵੀ ਵਰਕ ਮਿਲੂਗਾ, ਸਲੀਵਸ ਉੱਪਰ ਵੀ ਵਰਕ ਮਿਲਣ ਵਾਲਾ। ਪ੍ਰਾਈਸ ਅੱਜ ਦੇ ਰਿਹਾ ਤੁਹਾਨੂੰ ਸਿਰਫ ਸਾਢੇ ਅੱਠ ਸੌ, ਸਾਢੇ ਅੱਠ ਸੌ ਵੀ ਤੁਸੀਂ ਇਹ ਸੂਟ ਲੈ ਸਕਦੇ ਹੋ। ਇਹਦੇ ਵਿੱਚ ਇੱਕ ਸੀਗਾ ਲਵੰਡਰ ਕਲਰ, ਬਲੂ ਕਲਰ, ਦੂਸਰਾ ਆਊਗਾ ਪਿੰਕ। ਲਓ, ਇੱਕ ਪਿੰਕ ਜਿਹਾ ਕਲਰ ਆਉਣਾ। ਲਓ ਜੀ, ਸਰਦੀ ਲਈ ਬਹੁਤ ਸੋਹਣੇ ਨੈਕ ਲਈ ਇਹ ਸੂਟ, ਨੈਕ ਵਾਲਾ ਸੂਟ ਹੈ ਜੀ ਇਹ, ਸੌਫਟ ਮੁਲਾਇਮ। ਲਓ ਜੀ, ਬਣਿਆ ਹੋਇਆ ਘੇਰਾ, ਠੀਕ ਹੈ ਜੀ, ਘੇਰਾ ਬਣਿਆ ਹੋਇਆ, ਸਲੀਵਸ ਉੱਪਰ ਵੀ ਵਰਕ ਮਿਲੂਗਾ ਤੁਹਾਨੂੰ, ਬਿਲਕੁਲ ਸੌਫਟ ਮੁਲਾਇਮ ਸਟੱਫ ਹੈ ਜੀ। ਲਓ, ਇਹ ਪਿੰਕ ਕਲਰ ਦੇ ਵਿੱਚ ਰਹੂਗਾ ਜੀ। ਪ੍ਰਾਈਸ ਦੇ ਰਹੇ ਹਾਂ ਸਿਰਫ ਤੁਹਾਨੂੰ ਸਾਢੇ ਅੱਠ ਸੌ, ਸਾਢੇ ਅੱਠ ਸੌ ਦੇ ਵਿੱਚ ਕੋਟਰਾਈਜ਼ ਦਾ ਸੂਟ ਲੈ ਸਕਦੇ ਹੋ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ, ਵੈਲਵਟ ਤੇ ਰਹੂਗਾ ਜੀ। ਇਹ ਵੈਲਵਟ ਤੇ ਰੈਡੀ ਹੈ, ਲਾਈਟ ਕਲਰ ਹੈ। ਕਈ ਮੇਰੀਆਂ ਭੈਣਾਂ ਥੋੜਾ ਜਿਹਾ ਲਾਈਟ ਕਲਰ ਜ਼ਿਆਦਾ ਪਸੰਦ ਕਰਦੀਆਂ, ਸੋਬਰ ਕਲਰ ਨੂੰ। ਲਓ, ਵੈਸੇ ਸੋਹਣੇ ਵੀ ਲਾਈਟ ਕਲਰ ਹੀ ਜ਼ਿਆਦਾ ਲੱਗਦੇ ਆ। ਇਹ ਬਣਿਆ ਹੋਇਆ ਘੇਰਾ, ਘੇਰੇ ਦਾ ਵਰਕ ਬਹੁਤ ਹੀ ਪਿਆਰਾ ਜਿਹਾ ਵੈਲਵਟ ਤੇ ਵਰਕ ਹੈ ਜੀ, ਵੈਲਵਟ ਸਟਾਫ ਰਹੂਗਾ ਜੀ ਇਹ। ਲਓ ਜੀ, ਇਹਦੀ ਤੁਹਾਨੂੰ ਦਿਖਾ ਦਈਏ, ਸਲੀਵਸ ਉੱਪਰ ਵੀ ਵਰਕ ਰਹੂਗਾ। ਲਾਈਟ ਜਿਹਾ ਕਲਰ ਹੈ, ਘੇਰਾ ਬਣਿਆ ਹੋਇਆ, ਘੇਰੇ ਦਾ ਵਰਕ ਵੀ ਬਹੁਤ ਸੋਹਣਾ ਹੋਇਆ, ਪਰ ਸਲੀਵਸ ਦਾ ਵਰਕ ਨਹੀਂ ਹੈਗਾ ਜੀ। ਘੇਰੇ ਦਾ ਵਰਕ ਹੈ, ਸਲੀਵਸ ਦਾ ਵਰਕ ਨਹੀਂ ਹੈਗਾ। ਤੇ ਪ੍ਰਾਈਸ ਸਿਰਫ ਰਹਿਣੀ ਹੈ ਇਹਦੀ ਸਾਢੇ ਛੇ ਸੌ, ਸਾਢੇ ਛੇ ਸੌ ਵੀ ਤੁਸੀਂ ਵੈਲਵਟ ਦਾ ਸੂਟ ਇਹ ਲੈ ਸਕਦੇ ਹੋ। ਸਾਡੇ ਉੱਪਰ ਕੋਲੋਂ ਵਰਕ ਹੋਇਆ ਹੋਇਆ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ, ਕਲਰ ਵੀ ਬਹੁਤ ਪਿਆਰਾ ਜਿਹਾ ਰਹੂਗਾ ਜੀ ਇਹ। ਸਾਢੇ ਛੇ ਸੌ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਸ਼ਿਪਿੰਗ ਚਾਰਜ ਤੁਹਾਨੂੰ ਥੋੜਾ ਜਿਹਾ ਜ਼ਿਆਦਾ ਪੈਣਾ, ਠੀਕ ਹੋ ਜੀ। ਜੀ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਨੀਚੇ ਬਣਾ ਸੋਹਣਾ ਜਿਹਾ ਬਣਿਆ ਹੋਇਆ ਤਾਂ ਘੇਰਾ, ਘੇਰੇ ਉੱਪਰ ਵਰਕ ਹੈ, ਨਾਲ ਤੁਹਾਨੂੰ ਸਲੀਵਸ ਦਾ ਵਰਕ ਵੀ ਮਿਲੂਗਾ, ਠੀਕ ਹੈ ਜੀ। ਨਾਲ ਤੁਹਾਨੂੰ ਸਲੀਵਸ ਦਾ ਵਰਕ ਮਿਲਣ ਵਾਲਾ, ਵੈਲਵਟ ਦੇ ਉੱਪਰ ਰੈਡੀ ਹੈ ਜੀ ਇਹ ਵਾਲਾ ਸੂਟ। ਪ੍ਰਾਈਸ ਰਹਿਣੀ ਇਹਦੀ ਸੱਤ ਸੌ ਰੁਪਏ, ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਇਹਦੀਆਂ ਬਾਹਾਂ ਦਾ ਕੰਮ ਹੈ ਜੀ, ਇਹਦੇ ਘੇਰੇ ਦਾ ਕੰਮ ਹੈ ਜੀ, ਠੀਕ ਹੈ ਜੀ। ਕਲਰ ਬਹੁਤ ਪਿਆਰਾ ਰਹਿਣ ਵਾਲਾ। ਲਓ, ਅਗਲਾ ਕਲਰ ਇਹਦੇ ਵਿੱਚ ਆਊਗਾ ਜੀ ਇਹ ਵਾਲਾ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਵੈਲਵਟ ਤੇ ਰੈਡੀ ਹੈ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ, ਠੀਕ ਹੈ ਜੀ। ਬਹੁਤ ਜ਼ਿਆਦਾ ਪਿਆਰਾ ਘੇਰਾ, ਸਰਦੀ ਲਈ ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਇਹ, ਗਰਮ। ਤੇ ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ, ਇਹਦੀਆਂ ਸਲੀਵਸ ਤੇ ਵਰਕ ਹੋਇਆ ਜੀ। ਸੱਤ ਸੌ ਰੁਪਏ ਦਾ ਪ੍ਰਾਈਸ ਰਹੂਗਾ ਜੀ, ਇਹ ਵਾਲੇ ਸੂਟ ਦਾ ਪ੍ਰਾਈਸ ਸੱਤ ਸੌ ਰਹਿਣਾ ਜੀ। ਇਸ ਤੋਂ ਅੱਗੇ ਤੁਹਾਨੂੰ ਸੂਟ ਦਿਖਾਵਾਂਗੇ। ਲਓ ਜੀ, ਇੱਕ ਇਹ ਵਾਲਾ ਸੂਟ ਹੈ ਜੀ ਸਾਡੇ ਕੋਲੇ, ਪਸ਼ਮੀਨੇ ਤੇ ਰੈਡੀ ਹੈ ਜੀ ਇਹ। ਲਓ, ਪਸ਼ਮੀਨੇ ਤੇ ਰੈਡੀ ਹੈ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਸੂਟ।
ਚੈੱਕ ਕਰੋ ਜੀ, ਨੈਕ ਵਰਕ ਹੋਇਆ ਇਹਦਾ ਤੇ ਨੀਚੇ ਇਹਦੇ ਫਰੰਟ ਦੇ ਛੋਟੇ ਛੋਟੇ ਫਲਾਵਰ ਬਣੇ ਹੋਏ ਆ। ਠੀਕ ਹੈ ਜੀ, ਪਸ਼ਮੀਨੇ ਤੇ ਰੈਡੀ ਹੈ, ਕਲਰ ਬਹੁਤ ਜ਼ਿਆਦਾ ਪਿਆਰਾ ਰਹਿਣ ਵਾਲਾ। ਠੀਕ ਹੈ, ਇਹਦੀ ਜਿਹੜੀ ਪ੍ਰਾਈਸ ਰਹਿਣੀ ਹੈ ਸਿਰਫ ਤੁਹਾਨੂੰ ਦਵਾਂਗੇ ਸਾਢੇ ਪੰਜ ਸੌ। ਸਾਢੇ ਪੰਜ ਸੌ ਵਿੱਚ ਤੁਸੀਂ ਨੂੰ ਇਹ ਸੂਟ ਦੇ ਰਹੇ ਹਾਂ ਜੀ ਅਸੀਂ। ਦੇਖੋ ਜੀ, ਸਾਢੇ ਪੰਜ ਸੌ ਦੇ ਵਿੱਚ ਉਹ ਵੀ ਵਰਕ ਵਾਲਾ ਸੂਟ, ਜਰੀ ਵਰਕ ਹੋਇਆ, ਬਹੁਤ ਹੀ ਜ਼ਿਆਦਾ ਬੁਟੀਕ ਵਰਕ ਦਾ ਸੂਟ ਹੈ, ਬਹੁਤ ਹੀ ਜ਼ਿਆਦਾ ਪਿਆਰਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਇਹਦੀ ਨੈਕ ਦੇਖੋ, ਬਹੁਤ ਪਿਆਰੀ ਜਿਹੀ ਨੈਕ ਹੈ, ਗ੍ਰੀਨ ਕਲਰ ਆਊਗਾ ਜੀ ਇਹ ਤੇ ਪ੍ਰਾਈਸ ਸਿਰਫ ਸਾਢੇ ਪੰਜ ਸੌ ਰਹਿਣੀ ਹੈ ਜੀ। ਇਹ ਵਾਲੇ ਸੂਟ ਦੀ ਰਹਿਣੀ ਹੈ ਪ੍ਰਾਈਸ ਸਾਢੇ ਪੰਜ ਸੌ। ਸਾਢੇ ਪੰਜ ਸੌ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ, ਇੱਕ ਆਊਗਾ ਜੀ ਇਹ 'ਚ ਬਲੂ ਕਲਰ, ਇੱਕ ਬਲੂ ਕਲਰ ਆਊਗਾ ਜੀ, ਚੈੱਕ ਕਰੋ, ਇਹ ਬਲੂ ਕਲਰ ਆਊਗਾ। ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਬਲੂ ਕਲਰ ਦੇ ਵਿੱਚ। ਸਲੀਵਸ ਦਾ ਵਰਕ ਨਹੀਂ ਹੈਗਾ ਜੀ ਇਹਨਾਂ ਦਾ, ਸਿਰਫ ਨੈਕ ਵਰਕ ਹੈ ਤੇ ਫਰੰਟ ਵਰਕ ਹੈ। ਪ੍ਰਾਈਸ ਸਿਰਫ ਸਾਢੇ ਪੰਜ ਸੌ ਰਹਿਣੀ ਹੈ, ਸਿਰਫ ਆਫਰ ਦੇ ਵਿੱਚ ਹੀ ਸੂਟ ਦੇ ਰਹੇ ਹਾਂ ਤੁਹਾਨੂੰ ਅਸੀਂ, ਆਫਰ ਦੇ ਵਿੱਚ ਸੂਟ ਰਹਿਣੀ ਹੈ ਜੀ ਇਹ ਵਾਲੇ। ਲਓ, ਵਾਲਾ ਚੈੱਕ ਕਰੋ ਜੀ, ਇਹ ਵੀ ਫੁਲਕਾਰੀ ਤੇ ਰਹੂਗਾ, ਬਹੁਤ ਸੋਹਣਾ ਸਟੱਫ ਰਹਿਣ ਵਾਲਾ, ਕਿਸੇ ਤਰ੍ਹਾਂ ਦੀ ਕੋਈ ਬੁਰਨੀ ਹੋਣੀ, ਪਸ਼ਮੀਨਾ ਸਟੱਫ ਰਹੂਗਾ। ਲਓ ਜੀ, ਮਹਿੰਦੀ ਜਿਹੀ ਸ਼ੇਡ ਚ ਆਉਣਾ ਜੀ, ਮਹਿੰਦੀ ਜਿਹੀ ਸ਼ੇਡ ਚ ਆਉਣਾ, ਬਹੁਤ ਸੋਹਣਾ ਕਲਰ ਰਹਿਣਾ, ਕਈ ਵਾਰੀ ਕੈਮਰੇ 'ਚ ਨਹੀਂ ਸਹੀ ਆਉਂਦਾ। ਲਓ, ਐਦਾਂ ਬਣਿਆ ਹੋਇਆ, ਪੂਰਾ ਫਰੰਟ ਵਰਕ ਬਣਿਆ ਹੋਇਆ, ਨਾਲ ਤੁਹਾਨੂੰ ਬਾਹਾਂ ਦੇ ਉੱਪਰ ਵਰਕ ਮਿਲੂਗਾ। ਪ੍ਰਾਈਸ ਇਹਦੀ ਅੱਠ ਸੌ ਰੁਪਏ ਰਹਿਣੀ ਹੈ ਜੀ। ਵਿਦਆਊਟ ਲਾਈਨਿੰਗ ਸੂਟ ਬਣਨਾ ਜੀ ਇਹ, ਵਿਦਆਊਟ ਲਾਈਨਿੰਗ ਹੀ ਸੂਟ ਬਣੂਗਾ ਜੀ ਇਹ। ਠੀਕ ਹੈ ਜੀ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ ਤੇ ਪ੍ਰਾਈਸ ਰਹਿਣੀ ਹੈ ਸਿਰਫ ਇਹਦੀ ਅੱਠ ਸੌ ਰੁਪਏ। ਅੱਠ ਸੌ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ, ਇੱਕ ਇਹ ਵਾਲਾ ਮਿਲੂਗਾ ਤੁਹਾਨੂੰ ਸਿੰਧੀ ਵਰਕ ਦੇ ਵਿੱਚ ਪਸ਼ਮੀਨੇ ਦਾ ਸੂਟ। ਲਓ, ਸਿੰਧੀ ਵਰਕ ਦੇ ਵਿੱਚ ਪਸ਼ਮੀਨੇ ਦਾ ਸੂਟ ਮਿਲਣਾ ਜੀ ਅੱਜ। ਇਹਦੀ ਵੀ ਪ੍ਰਾਈਸ ਸਿਰਫ ਤੁਹਾਨੂੰ ਸੱਤ ਸੌ ਰੁਪਏ ਰਹਿਣੀ ਹੈ ਜੀ। ਸੱਤ ਸੌ ਵਿੱਚ ਸੂਟ ਲੈ ਸਕਦੇ ਹੋ, ਪਰ ਸ਼ਿਪਿੰਗ ਚਾਰਜ ਐਕਸਟਰਾ ਪੈਣਾ ਤੁਹਾਨੂੰ। ਲਓ, ਠੀਕ ਹੈ ਜੀ, ਪਸ਼ਮੀਨੇ ਤੇ ਰਹਿਣਾ। ਇੱਕ ਇਹ ਵਾਲਾ ਸੂਟ ਲੈ ਸਕਦੇ ਹੋ। ਲਓ, ਇਹ ਵਾਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਵੀ ਬਹੁਤ ਸੋਹਣਾ ਸੂਟ ਬਣਿਆ ਹੋਇਆ, ਘੇਰਾ ਵਰਕ ਹੈ, ਬਹੁਤ ਪਿਆਰਾ ਜਿਹਾ ਨੈਕ ਵਰਕ ਹੋਇਆ, ਘੇਰਾ ਵਰਕ ਹੋਇਆ ਜੀ ਇਹਦਾ। ਠੀਕ ਹੈ ਜੀ, ਘੇਰਾ ਵਰਕ ਹੋਇਆ, ਨੈਕ ਵਰਕ ਹੋਇਆ, ਨਾਲ ਤੁਹਾਨੂੰ ਇਹਦੇ ਸਲੀਵਸ ਦਾ ਵਰਕ ਮਿਲੂਗਾ। ਇਹ ਵਾਲਾ ਰਹੂਗਾ ਜੀ ਸਲੀਵਸ ਦਾ ਵਰਕ। ਪ੍ਰਾਈਸ ਇਹਦੀ ਵੀ ਅੱਠ ਸੌ ਰੁਪਏ ਰਹਿਣੀ ਹੈ ਜੀ। ਪਸ਼ਮੀਨੇ ਤੇ ਰੈਡੀ ਹੈ ਜੀ, ਪ੍ਰਾਈਸ ਇਹਦੀ ਅੱਠ ਸੌ ਰੁਪਏ ਰਹਿਣੀ ਹੈ ਜੀ। ਠੀਕ ਹੈ ਜੀ, ਪ੍ਰਾਈਸ ਅੱਠ ਸੌ ਰੁਪਏ ਰਹੂਗੀ ਜੀ ਇਹਦੀ। ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਫੁਲਕਾਰੀ ਤੇ ਸੂਟ ਹੈ ਜੀ, ਬਲੈਕ ਕਲਰ ਤੇ ਫੁਲਕਾਰੀ ਸੂਟ ਬਣਿਆ ਹੋਇਆ, ਪਸ਼ਮੀਨਾ ਵਰਕ ਹੈ ਜੀ, ਪਸ਼ਮੀਨੇ ਤੇ ਵਰਕ ਹੋਇਆ ਜੀ ਇਹ। ਪ੍ਰਾਈਸ ਇਹਦੀ ਵੀ ਅੱਠ ਸੌ ਰਹਿਣੀ ਹੈ। ਇੱਦਾਂ ਹੀ ਇਹਦੀਆਂ ਸਲੀਵਸ ਤੇ ਵਰਕ ਮਿਲੂਗਾ, ਬਾਹਾਂ ਤੇ ਵਰਕ ਮਿਲੂਗਾ ਜੀ। ਪ੍ਰਾਈਸ ਇਹਦੀ ਅੱਠ ਸੌ ਰੁਪਏ ਰਹਿਣੀ ਹੈ ਜੀ। ਲਓ, ਇਹਦੀ ਪ੍ਰਾਈਸ ਅੱਠ ਸੌ ਰਹਿਣੀ ਹੈ, ਪਸ਼ਮੀਨੇ ਤੇ ਰੈਡੀ ਹੈ ਜੀ ਫੁਲਕਾਰੀ ਦਾ ਸੂਟ, ਅੱਠ ਸੌ ਇਹਦੀ ਪ੍ਰਾਈਸ ਹੈ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।